ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਤੇ ਤੁਹਾਡਾ Punjabi Channel ਵਿੱਚ ਸਵਾਗਤ ਆ। ਤੇ ਪਿਛਲੇ ਦਿਨੀ ਇੱਕ ਬੜੀ ਵਾਰਦਾਤ ਹੋਈ ਸੀਗੀ, ਜੋ ਕਿ ਇੱਕ ਪਤਨੀ ਨੇ ਆਪਦਾ ਬਹੁਤ ਹੀ ਨਰਮ ਮੁੰਡਾ ਘਰ ਵਾਲਾ ਆਸ਼ਕ ਦੇ ਨਾਲ ਰਲ ਕੇ ਮਾਰ ਦਿੱਤਾ। ਇਹ ਗੱਲ ਕਰਦੇ ਆ ਇੱਕ ਜੋ ਆਪਣੇ ਹੀ ਪੰਜਾਬ ਦੇ Rupinder ਕੌਰ ਕੇਸ ਆਗਾ, ਉਹਦੇ 'ਚ Rupinder ਕੌਰ ਨੇ ਪਿਛਲੇ ਦਿਨੀ ਆਪਣਾ ਪਤੀ ਮਾਰ ਦਿੱਤਾ ਸੀਗਾ ਘਰ ਦੇ ਵਿੱਚ, ਤੇ ਉਸ ਤੋਂ ਬਾਅਦ ਢੰਗ ਖੇਡਿਆ ਕਿ ਚੋਰਾਂ ਨੇ ਮਾਰ ਦਿੱਤਾ। ਫਿਰ ਪੁਲਿਸ ਨੇ ਹੌਲੀ ਹੌਲੀ ਕਹਿ ਲਓ ਉਹਨੂੰ ਮਨਾ ਕੇ ਫੜ ਲਿਆ ਕਿ ਭਾਈ ਪਤੀ ਤੂੰ ਮਾਰਿਆ। ਉਸ ਤੋਂ ਬਾਅਦ ਉਹਦਾ ਆਸ਼ਕ ਫੜਿਆ ਗਿਆ, ਆਸ਼ਕ ਤੋਂ ਬਾਅਦ ਜਿਹੜਾ ਆਸ਼ਕ ਦਾ ਦੋਸਤ ਸੀ ਉਹ ਫੜਿਆ ਗਿਆ। ਹੁਣ ਇਹਦੇ ਵਿੱਚ ਇੱਕ ਵੱਡਾ ਮੋੜ ਆਇਆ। ਹੁਣ ਜਿਹੜਾ ਚੌਥਾ ਸਾਥੀ ਸੀ ਉਹ ਵੀ ਫੜਿਆ ਗਿਆ। ਉਹਨਾਂ ਨੇ ਖੁੱਲ੍ਹ ਕੇ ਦੱਸਿਆ ਜੀ ਕਿਵੇਂ ਹੋਟਲਾਂ 'ਚ ਰਾਤਾਂ ਕੱਟਦੀ ਸੀ ਤੇ ਮੇ- ਮੇਰੇ ਨਾਲ ਗੱਲ ਕਰਕੇ ਮੈਂ ਇਹਨਾਂ ਦੀ ਕਿਵੇਂ ਮਦਦ ਕਰਦੀ ਸੀ ਤੇ ਕਿਵੇਂ ਇਹ ਡਰਿੰਕਾਂ ਕਰਦੀ ਸੀ ਮਹਿਫਲਾਂ 'ਚ ਬਹਿ ਕੇ। ਹੁਣ ਇਹਦੇ ਵਿੱਚ ਕੇਸ ਦੇ ਵਿੱਚ ਇੱਕ ਨਵਾਂ ਮੋੜ ਆਇਆ। ਪਹਿਲਾਂ ਤਿੰਨ ਜਣੇ ਫੜ ਲਏ ਸੀਗੇ ਕੇਸ ਦੇ ਵਿੱਚ, ਜੋ ਕਿ Rupinder ਕੌਰ ਤੇ Rupinder ਦਾ ਜਿਹੜਾ ਆਸ਼ਕ ਸੀ ਉਹ ਫੜ ਲਿਆ, ਤੇ ਆਸ਼ਕ ਦਾ ਦੋਸਤ ਜਿਹੜਾ ਛੱਡਣ ਆਇਆ ਸੀਗਾ ਉਹ ਵੀ ਫੜ ਲਿਆ। ਤੇ ਹੁਣ ਇਹਦੇ ਵਿੱਚ ਇੱਕ Rupinder ਦੀ ਸਹੇਲੀ ਆ ਜੋ ਵੀਰ ਇੰਦਰ ਆ, ਉਹਨੂੰ ਗ੍ਰਿਫਤਾਰ ਕੀਤਾ ਗਿਆ ਪਿਛਲੇ ਦਿਨੀ, ਉਹਦੀ ਰਿਮਾਂਡ ਚੱਲ ਰਹੀ ਆ। ਉਹਨੇ ਦੱਸਿਆ ਪੁਲਿਸ ਦੇ ਮੁਤਾਬਿਕ, ਪੁਲਿਸ ਜੋ ਕਿ ਪੁਲਿਸ ਨੇ ਦੱਸਿਆ ਸੀਨੀਅਰ ਅਫਸਰਾਂ ਨੇ, ਕਿ ਜਦੋਂ ਅਸੀਂ ਰਿਮਾਂਡ ਦੇ ਵਿੱਚ ਇੰਦਰ ਵੀਰ ਇੰਦਰ ਲੈਤੀ ਤਾਂ ਉਹਨੇ ਦੱਸਿਆ ਕਿ ਭਾਈ ਇਹ ਮੇਰੀ ਮਦਦ ਦੇ ਕਾਰਨ Rupinder ਕਿੱਥੇ ਕਿੱਥੇ ਜਾਂਦੀ ਸੀ। ਉਹ Rupinder ਦੀ ਗੂੜ੍ਹੀ ਸਹੇਲੀ ਸੀ ਜੋ ਇੰਦਰ ਵੀਰ ਇੰਦਰ ਆ ਗਈ, ਤੇ ਉਹ ਪਲੱਸ ਟੂ ਦੋਵਾਂ ਸਹੇਲੀਆਂ ਨੇ ਇਕੱਠੀ ਕੀਤੀ ਆ, ਤੇ ਉਸ ਤੋਂ ਬਾਅਦ Canada ਚਲੀ ਗਈ ਤੇ ਫਿਰ ਵਾਪਿਸ ਆ ਗਈ, ਤੇ ਫਿਰ ਲਗਾਤਾਰ ਅੱਠ ਮਹੀਨਿਆਂ ਤੋਂ ਉਹਦੇ ਕਨੈਕਟ ਸੀਗੀ। ਹੋ ਸਕਦਾ ਉਦੋਂ ਪਹਿਲਾਂ ਵੀ ਹੋਊਗੀ ਕਨੈਕਟ 'ਚ, ਪਰ ਇਹ ਲਗਾਤਾਰ ਅੱਠ ਮਹੀਨਿਆਂ ਦੇ ਕਨੈਕਟ 'ਚ ਸੀਗੀ ਤੇ ਸਾਰੀਆਂ ਗੱਲਾਂ ਆਪਦੀ ਸਹੇਲੀ ਨੂੰ ਸ਼ੇਅਰ ਕਰਦੀ ਸੀ। ਉਹ ਸਹੇਲੀ ਨੇ ਦੱਸਿਆ ਕਿ ਇਹਨੂੰ ਮੈਂ ਮੈਂ ਗਾਈਡ ਕੀਤਾ ਵੀ ਕਿਹੜੇ ਹੋਟਲ 'ਚ ਕਿੱਥੇ ਜਾਣਾ, ਤੇ ਇਹਨੂੰ ਮੈਂ ਸਾਰਾ ਮੇਰੇ ਕਰਕੇ ਜਾਂਦੀ ਰਹੀ, ਵੀ ਮੈਂ ਸਹਿ ਦਿੰਦੀ ਰਹੀ, ਹੋਟਲਾਂ 'ਚ ਰਾਤਾਂ ਕਦੋਂ ਕੱਟੀਆਂ, ਉਹ ਸਾਰਾ ਕੱਲੀ ਕੱਲੀ ਗੱਲ ਉਹ ਸਹੇਲੀ ਨੂੰ ਪਤਾ। ਤੇ ਉਹ ਸਹੇਲੀ ਇਕੱਠੇ ਡਰਿੰਕ ਵਗੈਰਾ ਵੀ ਕਰਦੇ ਰਹੇ ਨੇਗੇ। ਤੇ ਉਹ ਸਹੇਲੀ ਕਹਿੰਦੀ ਵੀ ਇਹਦੇ ਪਿਆਰ ਦਾ ਭੂਤ ਸਵਾਰ ਹੋ ਗਿਆ ਨਵੇਂ ਆਸ਼ਕ ਦਾ, ਤੇ ਆਪਦੇ ਪਤੀ ਨੂੰ ਇਹ ਦਗਾ ਦੇਣ ਲੱਗ ਗਈ। ਉਹਦੇ ਚੋਰੀਓ ਛਪੋਰੀਓ ਇਹ ਹੋਟਲਾਂ 'ਚ ਰਹਿਣ ਲੱਗ ਗਈ। ਮੇਰੇ ਨਾਲ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਨੇ ਵੀ ਕਿਹੜੇ ਹੋਟਲ 'ਚ ਜਾਣਾ, ਕਿੱਥੇ ਰਹੀ, ਤੇ ਉਹ ਸਹੇਲੀ ਨੂੰ ਸਾਰਾ ਪਤਾ ਸੀ। ਫਿਰ ਵੱਧਦੀ ਵੱਧਦੀ ਗੱਲ Rupinder ਦੇ ਦਿਮਾਗ ਖਰਾਬ ਹੋ ਗਿਆ, ਇੱਥੋਂ ਤੱਕ ਗੱਲ ਪਹੁੰਚ ਗਈ ਕਿ ਇਹ ਆਪਦੇ ਪਤੀ ਨੂੰ ਹੀ ਆਪਦੇ ਰਸਤੇ ਤੋਂ ਹਟਾਉਣਾ ਚਾਹੁੰਦੀ ਸੀ। ਕਹਿੰਦੀ ਮੈਨੂੰ ਪਤਾ ਲੱਗ ਗਿਆ ਇਹ ਆਪਦੇ ਪਤੀ ਨਾਲ ਕੁਛ ਨਾ ਕੁਛ ਕਰੂਗੀ, ਮੇਰੇ ਨਾਲ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਨੇ। ਪਰ ਉਹ ਜਿਹੜੀ ਇੰਦਰ ਵੀਰ ਇੰਦਰ ਆ, ਉਹਨੇ ਅੱਗਾ ਅੱਗੇ ਕਿਸੇ ਨੂੰ ਗੱਲ ਸ਼ੇਅਰ ਨਹੀਂ ਕੀਤੀ। ਦੋਵੇਂ ਸਹੇਲੀਆਂ ਦੇ ਵਿੱਚ ਗੱਲ ਰਹਿ ਗਈ ਕਿ ਇਹ ਆਪਦੇ ਪਤੀ ਨੂੰ ਹਟਾਉਣਾ ਚਾਹੁੰਦੀ ਆ। ਮੈਂ ਕਹਿੰਦੀ ਉਹਦੀਆਂ ਗੱਲਾਂ ਸੁਣੀਆਂ ਨੇ, ਪਰ ਮੈਂ ਜੇ ਅੱਗੇ ਗੱਲ ਸ਼ੇਅਰ ਕਰ ਦਿੰਦੀ ਸ਼ਾਇਦ ਜੋ ਮੁੰਡਾ ਮਰਿਆ ਉਹਦਾ ਹਸਬੈਂਡ ਪਤਨੀ ਨੇ ਖੁਦ ਮਾਰਿਆ Rupinder ਨੇ ਆਪਦੇ ਘਰ ਵਾਲੇ ਨੂੰ, ਨਰਮ ਮੁੰਡਾ ਸੀ, ਸਾਊ ਮੁੰਡਾ ਸੀਗਾ, ਤੇ ਜੇ ਕਿਤੇ ਗੱਲ ਅੱਗੇ ਸ਼ੇਅਰ ਹੋ ਜਾਂਦੀ, ਉਹ ਵੀਰ ਇੰਦਰ ਕਿਤੇ ਅੱਗੇ ਕਿਸੇ ਕੋਲੇ ਗੱਲ ਸ਼ੇਅਰ ਕਰ ਦਿੰਦੀ, ਚਾਹੇ ਤਾਂ ਉਹਦੀ ਫੈਮਿਲੀ ਮੈਂਬਰ ਨੂੰ, ਚਾਹੇ ਕੁੜੀ ਵਾਲੇ ਦੇ ਘਰਦਿਆਂ ਨੂੰ, ਤਾਂ ਅੱਜ ਉਹ ਵੀਰ ਦੀ ਜਾਨ ਬਚ ਸਕਦੀ ਸੀਗੀ। ਤੇ ਕਿਉਂਕਿ ਹੁਣ ਇਹਨੇ ਗੱਲਾਂ ਦੇ ਵਿੱਚ ਹੀ ਹਿੱਸਾ ਲੈਤਾ ਤੇ ਉਹਨੂੰ ਸਹਿ ਦਿੱਤੀ ਸਭ ਕੁਝ ਕਰਨ ਦੀ। ਜਿੰਨੀ Rupinder ਕੌਰ ਇਹ ਗੁਨਾਹ ਦੀ ਭਾਗੀਦਾਰ ਆ ਤੇ ਓਨੀ ਹੀ ਵੀਰ ਇੰਦਰ ਆ। ਜਿੰਨੀ Rupinder ਨੂੰ ਸਜ਼ਾ ਮਿਲੂਗੀ ਤੇ ਓਨੀ ਹੀ ਭਾਗੀਦਾਰ ਵੀਰ ਇੰਦਰ ਆ। ਇਹਨੇ ਦੱਸਿਆ ਕਿ ਭਾਈ ਮੈਂ ਸਹਿ ਦਿੰਦੀ ਰਹੀ, ਸਾਰੀਆਂ ਗੱਲਾਂ ਸ਼ੇਅਰ ਕਰਦੀ ਰਹੀ ਤੇ ਹੋਟਲਾਂ 'ਚ ਵੀ ਰਾਤਾਂ ਕਟਾਉਂਦੀ ਰਹੀ। ਤੇ ਤੁਸੀਂ ਦੇਖੋ ਅੱਜ ਉਹ ਮੁੰਡੇ ਦਾ ਕਤਲ ਹੋ ਗਿਆ, ਉਹਦੇ ਵਿੱਚ ਵੀ ਇਹਦਾ ਪੂਰਾ ਹੱਥ ਆ ਕੁੜੀ ਦਾ ਜੋ ਨਵੀਂ ਫੜੀ ਆ। ਹੁਣ ਇਹ ਕੇਸ ਦੇ ਵਿੱਚ ਚਾਰ ਜਣੇ ਫੜ ਲੈਤੇ ਨੇ, ਹੁਣ ਉਹ ਕੱਲਾ ਕੱਲਾ ਗੁਨਾਹ ਕਬੂਲ ਕਰ ਰਹੀ ਆ। ਤੇ ਉਹਦੇ ਵਿੱਚੋਂ ਇੱਕ ਗੱਲ ਨਵੀਂ ਇਹ ਨਿਕਲ ਕੇ ਆਈ ਆ, ਜੋ ਵੀਰ ਇੰਦਰ ਫੜੀ ਆ ਉਹ ਡਰੱਗ ਦੇ ਟੀਕੇ ਵੀ ਸਪਲਾਈ ਕਰਦੇ ਸੀ, ਇਹ ਦੱਸ ਇਹ ਖਬਰ ਨਿਕਲ ਕੇ ਆ ਰਹੀ ਆ। ਤੇ ਹੁਣ ਇਹਦਾ ਕੇਸ ਦਾ ਮੋੜ ਕਿੱਥੇ ਲੈ ਕੇ ਜਾਊਗਾ, ਇਹਦੇ ਵਿੱਚ ਇਹੀ ਚਾਰ ਭਾਗੀਦਾਰ ਨੇ ਜਾਂ ਹੋਰ ਵੀ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੂਗਾ। ਪਰ ਪੁਲਿਸ ਕਹਿ ਰਹੀ ਆ ਸਾਡੇ ਵੱਲੋਂ ਪੂਰੀ ਜਿਹੜੀ ਕਾਰਵਾਈ ਆ ਚੱਲ ਰਹੀ ਆ, ਕੋਈ ਇਹਦੇ ਵਿੱਚ ਢਿੱਲਾ ਨਹੀਂ, ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਹੋਰ ਗੱਲ ਨਿਕਲ ਕੇ ਆਉਂਦੀ ਆ ਤਾਂ ਜ਼ਰੂਰ ਮੀਡੀਆ ਦੇ ਸਾਹਮਣੇ ਆਊਗੀ। ਤੇ ਅੱਜ Rupinder ਕੌਰ ਨੂੰ ਸਲਾਖਾਂ ਦੇ ਪਿੱਛੇ ਆ। ਤੇ ਪੁਲਿਸ ਕੋਲੋਂ ਇੱਕ ਹੋਰ ਸਵਾਲ ਪੁੱਛਿਆ ਗਿਆ ਕਿ ਭਾਈ ਮੀਡੀਆ ਦੇ ਵਿੱਚ ਗੱਲ ਫੈਲਦੀ ਆ ਲੋਕਾਂ ਦੇ ਵਿੱਚ ਕਿ Rupinder ਕੌਰ ਨੂੰ ਇੱਕ ਵੀ ਆਈ ਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਜੇਲ੍ਹ ਦੇ ਵਿੱਚ। ਪੁਲਿਸ ਦੇ ਮੁੱਖ ਅਧਿਕਾਰੀ ਨੇ ਦੱਸਿਆ ਕਿ ਐਦਾਂ ਦੀ ਕੋਈ ਗੱਲ ਨਹੀਂ, ਜਿਹੜਾ ਆਮ ਲੋਕਾਂ ਨੂੰ ਟ੍ਰੀਟਮੈਂਟ ਮਿਲਦਾ, ਸੌਣ ਨੂੰ ਮਿਲਦਾ, ਉਹੀ ਉਹਨੂੰ ਸੌਣ ਨੂੰ ਮਿਲਦਾ, ਜਿਹੜਾ ਆਮ ਲੋਕਾਂ ਨੂੰ ਖਾਣ ਨੂੰ ਮਿਲਦਾ ਉਹੀ ਉਹਨੂੰ ਮਿਲਦਾ ਗਾ, ਕੋਈ ਹੋਰ ਅਲੱਗ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਜਾ ਰਿਹਾ ਤੇ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਆ, ਕੋਈ ਦੇਰੀ ਨਹੀਂ ਹੋ ਰਹੀ। ਅਸੀਂ ਸਾਨੂੰ ਜਿਹੜੇ ਸੁਰਾਖ ਮਿਲ ਰਹੇ ਨੇ ਅਸੀਂ ਉਹ ਸੁਰਾਖਾਂ ਤੱਕ ਪਹੁੰਚ ਰਹੇ ਹਾਂ। ਤੇ ਅਗਲੀ ਵੀਡੀਓ ਫੇਰ ਲੈ ਕੇ ਆਉਣੇ ਆ ਬਾਈ ਜੀ। ਅਗਲੀ ਵੀਡੀਓ ਦੇਖਣ ਲਈ ਤੁਹਾਡੀ ਸੌਰੀ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।